ਫਿਰ ਅਸੀਂ ਇਹ ਕੁਦਰਤ ਦੇ ਨਾਲ ਵੀ ਪਿਆਰ ਕਰਦੇ, ਕਿਉਂਕਿ ਕੁਦਰਤ ਕਰਕੇ ਵਸਿਆ ਸੋਏ। ਫਿਰ ਜੀਵ ਜਦੋਂ ਨਾਮ ਨਾਲ ਜੁੜ ਜਾਏਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਪਦੇਸ਼ ਨਾਲ ਜੁੜ ਜਾਣਗੇ, ਸਤੋਗੁਣੀ ਹੋ ਜਾਣਗੇ। ਫਿਰ ਲੋਕ ਵੱਧ ਤੋਂ ਵੱਧ ਦਰਖਤ ਲਾਉਣਗੇ, ਪੌਣ ਪਾਣੀ ਦਾ ਖਿਆਲ ਰੱਖਣਗੇ, ਤ੍ਰਿਸ਼ਨਾਵਾਂ, ਆਸਾਂ ਖਤਮ ਹੋ ਜਾਣਗੀਆਂ। ਸਿਰਫ ਜਿੰਦਾ ਰਹਿਣ ਵਾਸਤੇ ਲੋਕ ਖਾਣਗੇ ਵੀ ਮਾਲਕ ਨੂੰ ਮਿਲਿਆ ਜਾਏ। ਨਾਨਕ ਸੋ ਪ੍ਰਭ ਸਿਮਰਿਏ ਇਸ ਦੇਹੀ ਕੋ ਪਾਲ। ਯਾਨੀ ਜੀਵਨ ਦਾ ਮਕਸਦ ਪਤਾ ਚੱਲ ਜਾਏਗਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਤੇ ਜਦੋਂ ਦਰਖਤ ਹੀ ਇੰਨੇ ਲੱਗ ਗਏ, ਪੌਣ ਪਾਣੀ ਨੂੰ ਆਪਾਂ ਠੀਕ ਕਰ ਲਿਆ।